ਬਹੁਤ ਹੀ ਆਸਾਨ ਤਰੀਕੇ ਨਾਲ ਤੇ ਬਿਲਕੁਲ ਘੱਟ ਖਰਚੇ ਦੇ ਵਿੱਚ ਬਿਨਾਂ ਬੇਕ ਕੀਤੇ ਆਪਾਂ ਜਿਹੜਾ ਬਹੁਤ ਹੀ ਘੱਟ ਸਮੇਂ 'ਚ ਇਹ ਕੇਕ ਹੈ ਘਰ ਦੇ ਵਿੱਚ ਬਣਾ ਲਾਂਗੇ। ਸਾਰੀਆਂ ਚੀਜ਼ਾਂ ਆਪਾਂ ਘਰ ਦੇ ਵਿੱਚ ਹੀ ਤਿਆਰ ਕਰਾਂਗੇ, ਜੋ ਕਿ ਬਹੁਤ ਹੀ ਆਸਾਨੀ ਨਾਲ ਤੁਹਾਨੂੰ ਕਿਚਨ ਦੇ ਵਿੱਚੋਂ ਮਿਲ ਜਾਂਦੀਆਂ ਨੇ। ਚਲੋ ਜੀ, ਫਿਰ ਆਪਾਂ ਇਹ ਕੇਕ ਬਣਾਉਣਾ ਸਿੱਖ ਲੈਂਦੇ ਹਾਂ ਵੀ ਇੰਨੇ ਆਸਾਨ ਤਰੀਕੇ ਨਾਲ ਬਿਨਾਂ ਬੇਕ ਕੀਤੇ ਆਪਾਂ ਇਹਨੂੰ ਕਿਵੇਂ ਤਿਆਰ ਕਰਨਾ ਹੈ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਘਰ ਦੇ ਵਿੱਚ ਕੇਕ ਬਣਾ ਕੇ ਤਿਆਰ ਕਰਾਂਗੇ। ਇਹ ਕੇਕ ਨਾ ਤਾਂ ਆਪਾਂ ਨੂੰ ਬੇਕ ਕਰਨ ਦੀ ਜ਼ਰੂਰਤ ਹੈ, ਨਾ ਆਪਾਂ ਨੂੰ ਆਟੇ ਦੀ ਜ਼ਰੂਰਤ ਹੈ, ਨਾ ਮੈਦੇ ਦੀ ਜ਼ਰੂਰਤ ਹੈ। ਆਪਾਂ ਬ੍ਰੈਡਾਂ ਤੋਂ ਇਹ ਕੇਕ ਬਣਾ ਕੇ ਤਿਆਰ ਕਰਾਂਗੇ ਤੇ ਬਹੁਤ ਹੀ ਆਸਾਨ ਤਰੀਕੇ ਨਾਲ, ਬਹੁਤ ਹੀ ਘੱਟ ਖਰਚੇ 'ਚ ਤੇ ਬਹੁਤ ਹੀ ਵਧੀਆ ਜਿਹਾ ਤੇ ਟੇਸਟੀ ਜਿਹਾ ਕੇਕ ਆਪਾਂ ਬਣਾ ਲਾਂਗੇ। ਚਲੋ ਫਿਰ ਇਸ ਕੇਕ ਦੀ ਰੈਸਪੀ ਨੂੰ ਬਣਾਉਣਾ ਆਪਾਂ ਸਿੱਖ ਲੈਂਦੇ ਹਾਂ ਵੀ ਝਟਪਟ ਇਹ ਕੇਕ ਹੈ ਜਿਹੜਾ ਘਰ ਦੇ ਵਿੱਚ ਆਪਾਂ ਕਿਵੇਂ ਤਿਆਰ ਕਰ ਸਕਦੇ ਹਾਂ ਤੇ ਕਿੰਨਾ ਕਿੰਨਾ ਚੀਜ਼ਾਂ ਦੀ ਆਪਾਂ ਨੂੰ ਜ਼ਰੂਰਤ ਹੈ। ਉਹਦੇ ਲਈ ਤੁਸੀਂ ਇਸ ਵੀਡੀਓ ਦੇ ਨਾਲ ਜੁੜੇ ਰਹੋ, ਵੀਡੀਓ ਨੂੰ ਪੂਰਾ ਦੇਖਿਓ। ਜੇਕਰ ਤੁਹਾਨੂੰ ਇਹ ਰੈਸਪੀ, ਇਹ ਵੀਡੀਓ ਵਧੀਆ ਲੱਗੀ, ਤੁਸੀਂ ਲਾਈਕ ਤੇ ਸ਼ੇਅਰ ਵੱਧ ਤੋਂ ਵੱਧ ਕਰਿਓ ਜੀ ਤੇ ਆਪਣੇ ਚੈਨਲ ਨੂੰ ਹੁਣੇ ਸਬਸਕ੍ਰਾਈਬ ਕਰ ਲਓ ਜੇਕਰ ਪਹਿਲੀ ਵਾਰ ਵੀਡੀਓ ਦੇਖ ਰਹੇ ਹੋ। ਤੇ ਇੱਥੇ ਜੀ ਆਪਾਂ ਇੱਕ ਪੈਨ ਦੇ ਵਿੱਚ ਨਾ ਸਭ ਤੋਂ ਪਹਿਲਾਂ ਜੂਸ ਐਡ ਕਰਾਂਗੇ। ਬਿਲਕੁਲ ਫਰੈਸ਼ ਜੂਸ ਹੈ ਇਹ ਮੇਰੇ ਕੋਲੇ ਸੰਤਰਿਆਂ ਦਾ। ਇੱਕ ਚਮਚ ਜੀ ਪੀਸੀ ਹੋਈ ਖੰਡ ਦਾ ਐਡ ਕਰ ਦਿਆਂਗੇ, ਤੁਸੀਂ ਦਾਣੇਦਾਰ ਖੰਡ ਵੀ ਵਰਤ ਸਕਦੇ ਹੋ। ਇੱਕ ਚਮਚ ਕਾਰਨ ਸਟਾਰਚ ਦਾ ਐਡ ਕਰ ਦਿਆਂਗੇ ਤੇ ਇਹਨਾਂ ਸਾਰੀਆਂ ਚੀਜ਼ਾਂ ਨੂੰ ਪਹਿਲਾਂ ਆਪਾਂ ਮਿਕਸ ਕਰ ਲਾਂਗੇ।
ਤੇ ਇੱਥੇ ਜੀ ਆਪਣੇ ਕੋਲੇ ਥੋੜਾ ਜਿਹਾ ਔਰੇਂਜ ਕਲਰ ਹੈ, ਬਿਲਕੁਲ ਆਪਸ਼ਨਲ ਹੈ, ਜੇ ਤੁਸੀਂ ਐਡ ਕਰਨਾ ਹੋਇਆ ਐਡ ਕਰ ਲਿਓ, ਇਹਦੇ ਨਾਲ ਕਲਰ ਬਹੁਤ ਵਧੀਆ ਆਊਗਾ। ਤੇ ਬਿਲਕੁਲ ਹੀ ਇੱਕ ਚੁਟਕੀ ਆਪਾਂ ਕਲਰ ਦੀ ਐਡ ਕਰਤੀ, ਇਹਨੂੰ ਮਿਕਸ ਕਰ ਲਿਆ। ਤੇ ਹੁਣ ਆਪਾਂ ਬਿਲਕੁਲ ਸਲੋ ਜੀ ਅੱਗ ਤੇ ਹੈ ਜਿਹੜਾ ਪੈਨ ਨੂੰ ਰੱਖਾਂਗੇ ਤੇ ਲਗਾਤਾਰ ਇਹਨੂੰ ਮਿਕਸ ਕਰਦੇ ਹੋਏ ਇਸ ਤਰੀਕੇ ਨਾਲ ਪਕਾ ਲਾਂਗੇ। ਬਿਲਕੁਲ ਹੀ ਥੋੜਾ ਸਮਾਂ ਲੱਗੂਗਾ, ਜਦੋਂ ਤੱਕ ਇਹ ਗਾੜਾ ਨਹੀਂ ਹੋ ਜਾਂਦਾ ਨਾ ਇਸ ਤਰੀਕੇ ਦਾ। ਦੇਖੋ, ਇਹ ਥੋੜਾ ਜਿਹਾ ਪਤਲਾ ਇਹ, ਆਪਾਂ ਇਹਨੂੰ ਥੋੜਾ ਜਿਹਾ ਗਾੜਾ ਬਣਾ ਕੇ ਤਿਆਰ ਕਰਨਾਗਾ। ਹਾਈ ਫਲੇਮ ਨਾ ਤੁਸੀਂ ਰੱਖਿਓ। ਇਸ ਤਰੀਕੇ ਨਾਲ ਗਾੜਾ ਬਣ ਗਿਆ ਦੇਖੋ, ਤੇ ਬਹੁਤ ਹੀ ਵਧੀਆ ਸ਼ਾਈਨ ਆ ਗਈ ਇਹਦੇ ਉੱਪਰ। ਤੇ ਹੁਣ ਜੀ ਆਪਾਂ ਇਹਨੂੰ ਥੱਲੇ ਉਤਾਰ ਕੇ ਜਿਹੜਾ ਠੰਡਾ ਕਰ ਲਾਂਗੇ।
ਤੇ ਇੱਥੇ ਜੀ ਆਪਣੇ ਕੋਲੇ 12 ਇਹ ਪੀਸ ਆ ਗਏ ਤੇ ਇਹਨਾਂ ਦੀਆਂ ਆਪਾਂ ਕਿਨਾਰੀਆਂ ਜਿਹੜੀਆਂ ਉਹ ਕੱਟ ਕੇ ਅਲੱਗ ਕਰ ਲਾਂਗੇ। ਇਹਨਾਂ ਨੂੰ ਮੈਂ ਸਾਈਡ ਤੇ ਰੱਖ ਦਿੰਦੀ ਹਾਂ। ਸਾਰੇ ਇਸ ਤਰੀਕੇ ਨਾਲ ਤਿਆਰ ਕਰਕੇ ਰੱਖ ਲਾਂਗੇ ਆਪਾਂ। ਜਿਹੜੀਆਂ ਕਿਨਾਰੀਆਂ ਨਾ, ਇਹਨਾਂ ਨੂੰ ਵੇਸਟ ਨਾ ਕਰਿਓ ਤੁਸੀਂ, ਇਹਦਾ ਬ੍ਰੈਡ ਕ੍ਰਮ ਬਣਾ ਸਕਦੇ ਹੋ ਮਿਕਸੀ ਦੇ ਵਿੱਚ ਮਿਕਸ ਕਰਕੇ। ਫਿਰ ਕਿਸੇ ਵੀ ਸਨੈਕਸ ਜਾਂ ਟਿੱਕੀਆਂ ਦੇ ਵਿੱਚ ਜਿਹੜਾ ਜਦੋਂ ਤੁਸੀਂ ਐਡ ਕਰੋਗੇ ਬ੍ਰੈਡ ਕ੍ਰਮ, ਤਾਂ ਬਹੁਤ ਹੀ ਕ੍ਰਿਸਪੀ ਤੇ ਕੁਰਕਰੀ ਬਣ ਕੇ ਤਿਆਰ ਹੁੰਦੀ ਹੈ, ਜਿਹੜੀ ਵੀ ਰੈਸਪੀ ਤੁਸੀਂ ਬ੍ਰੈਡ ਕ੍ਰਮ ਨਾਲ ਬਣਾਉਂਦੇ ਹੋ। ਤੇ ਲਓ ਜੀ, ਮੀਡੀਅਮ ਸਾਈਜ਼ ਦੇ ਤੁਸੀਂ ਬ੍ਰੈਡ ਆ ਜਿਹੜੇ ਵਰਤ ਲੈਣੇ ਆ। ਇਸ ਤਰੀਕੇ ਨਾਲ ਸਾਰੇ ਬ੍ਰੈਡ ਆ ਜਿਹੜੇ ਮੈਂ ਤਿਆਰ ਕਰ ਲੂੰਗੀ। ਤੇ ਸਾਰੇ ਬ੍ਰੈਡ ਜੀ ਇਸ ਤਰੀਕੇ ਨਾਲ ਮੈਂ ਤਿਆਰ ਕਰਕੇ ਰੱਖ ਲਏ ਆ। ਟੋਟਲ ਇਹ 12 ਪੀਸ ਆ ਗਏ। ਤੇ ਇੱਥੇ ਜੀ ਆਪਣੇ ਕੋਲੇ ਪੀਸੀ ਹੋਈ ਖੰਡ ਦਾ ਨਾ ਇੱਕ ਚਮਚਾ ਹੈਗਾ ਤੇ ਇਹਦੇ ਵਿੱਚ ਬਿਲਕੁਲ ਫਰੈਸ਼ ਆਪਾਂ ਔਰੇਂਜ ਜੂਸ ਐਡ ਕਰਾਂਗੇ ਤੇ ਇਹਨੂੰ ਆਪਾਂ ਮਿਕਸ ਕਰ ਲਾਂਗੇ। ਤੇ ਇਸ ਤਰੀਕੇ ਨਾਲ ਜੀ ਆਪਾਂ ਇਹ ਤਿਆਰ ਕਰ ਲਿਆ ਦੇਖੋ।
ਤੇ ਹੁਣ ਜੀ ਇੱਥੇ ਆਪਣੇ ਕੋਲੇ ਹੈਗੀ ਹੈ ਵਿਪਿੰਗ ਕਰੀਮ, ਜਿਹੜੀ ਕਿ ਆਸਾਨੀ ਨਾਲ ਮਾਰਕੀਟ ਚੋਂ ਮਿਲ ਜਾਂਦੀ ਆ। ਇਹ ਅੱਧੀ ਕੌਲੀ ਹੈ ਮੇਰੇ ਕੋਲੇ। ਤੇ ਇੱਧਰ ਨਾ ਆਪਾਂ ਬਰਫ਼ ਇਸ ਤਰੀਕੇ ਨਾਲ ਛੋਟੇ ਛੋਟੇ ਟੁਕੜੇ ਕਰਕੇ ਇੱਕ ਖਾਲੀ ਬਰਤਨ 'ਚ ਰੱਖ ਲਈ। ਤੇ ਹੁਣ ਆਪਾਂ ਇਹਨੂੰ ਵਿਪ ਕਰਾਂਗੇ। ਤੁਸੀਂ ਇਹਨੂੰ ਵਿਸਕਰ ਨਾਲ ਵੀ ਇਹ ਜਿਹੜਾ ਵਿਪ ਕਰ ਸਕਦੇ ਹੋ ਜਾਂ ਇਸ ਤਰੀਕੇ ਦੇ ਇਲੈਕਟ੍ਰਿਕ ਬੀਟਰ ਨਾਲ ਵੀ ਵਿਪ ਕਰ ਸਕਦੇ ਹੋ। ਸਭ ਤੋਂ ਪਹਿਲਾਂ ਨਾ ਆਪਾਂ ਬਿਲਕੁਲ ਹਲਕੀ ਸਪੀਡ ਤੇ ਜਿਹੜਾ ਇਹਨੂੰ ਵਿਪ ਕਰਾਂਗੇ।
ਤੇ ਜਦੋਂ ਇਸ ਤਰੀਕੇ ਨਾਲ ਹਲਕੀ ਜਿਹੀ ਕਰੀਮ ਵਿਪ ਹੋ ਗਈ ਜੀ, ਉਸ ਤੋਂ ਬਾਅਦ ਆਪਾਂ ਸਪੀਡ ਹੈ ਜਿਹੜੀ ਇਹਦੀ ਤੇਜ਼ ਕਰ ਦਿਆਂਗੇ। ਤੇ ਇਹਦੇ ਵਿੱਚ ਨਾ ਆਪਾਂ ਨੂੰ ਕੋਈ ਵੀ ਖੰਡ ਜ਼ਰੂਰਤ ਨਹੀਂ ਐਡ ਕਰਨ ਦੀ, ਕਿਉਂਕਿ ਵਿਪਿੰਗ ਕਰੀਮ ਦੇ ਵਿੱਚ ਪਹਿਲਾਂ ਹੀ ਮਿੱਠਾ ਹੁੰਦਾ। ਹੁਣ ਆਪਾਂ ਸਪੀਡ ਹੈ ਜਿਹੜੀ ਫੁੱਲ ਕਰ ਦਿੰਨੇ ਆ। ਤੇ ਇਸ ਤਰੀਕੇ ਨਾਲ ਜੀ ਕਰੀਮ ਹੈ ਜਿਹੜੀ ਵਿਪ ਹੋ ਗਈ ਹੈ, ਦੇਖੋ ਚੰਗੇ ਤਰੀਕੇ ਨਾਲ। ਤੇ ਆਪਾਂ ਨਾ ਸਿਰਫ ਅੱਧੀ ਕੌਲੀ ਵਿਪਿੰਗ ਕਰੀਮ ਦੀ ਲੈਤੀ ਸੀ ਤੇ ਇੱਕ ਡੋਂਗਾ ਭਰ ਕੇ ਜਿਹੜੀ ਆਪਣੇ ਕੋਲ ਇਹ ਕਰੀਮ ਤਿਆਰ ਹੋ ਗਈ ਆ। ਬਿਲਕੁਲ ਇਹ ਤਿਆਰ ਹੈ। ਦੇਖੋ, ਇਸ ਤਰੀਕੇ ਦੀ ਸਟਿੱਕੀ ਬਣਨੀ ਚਾਹੀਦੀ ਆ ਇਹ। ਜੇ ਆਪਾਂ ਡੋਂਗੇ ਨੂੰ ਉਲਟਾ ਕਰਾਂਗੇ ਨਾ, ਇਹ ਥੱਲੇ ਨਹੀਂ ਡਿੱਗਦੀ। ਇਸ ਤੋਂ ਜ਼ਿਆਦਾ ਨਹੀਂ ਤੁਸੀਂ ਇਹਨੂੰ ਵਿਪ ਕਰਨਾ, ਫਿਰ ਇਹ ਖਰਾਬ ਹੋ ਜੂਗੀ। ਬਸ ਇੰਨੀ ਕੁ ਵਿਪ ਕਰਕੇ ਜਿਹੜੀ ਤਿਆਰ ਕਰਨੀ ਹੈ। ਤੇ ਇਸ ਤਰੀਕੇ ਨਾਲ ਜੀ ਇੱਕ ਗਲਾਸ ਰੱਖਾਂਗੇ ਆਪਾਂ ਤੇ ਕੋਈ ਵੀ ਇਸ ਤਰੀਕੇ ਦਾ ਲਿਫਾਫਾ ਲੈ ਲਿਓ ਤੁਸੀਂ ਤੇ ਇਹਦੇ ਵਿੱਚ ਨਾ ਆਪਾਂ ਕਰੀਮ ਐਡ ਕਰਾਂਗੇ, ਇਹਨੂੰ ਕਰੀਮ ਨਾਲ ਭਰ ਲਾਂਗੇ। ਤੇ ਇਸ ਤਰੀਕੇ ਨਾਲ ਜੀ ਆਪਾਂ ਥਾਲ ਰੱਖ ਲਿਆ, ਥਾਲ ਨੂੰ ਆਪਾਂ ਗੜਬੀ ਤੇ ਰੱਖ ਲਿਆ ਵੀ ਆਪਾਂ ਇਹਨੂੰ ਰੋਟੇਟ ਕਰ ਸਕੀਏ ਤੇ ਕੇਕ ਨੂੰ ਜਿਹੜਾ ਵਧੀਆ ਬਣਾ ਸਕੀਏ। ਤੇ ਇਸ ਤਰੀਕੇ ਨਾਲ ਜੀ ਥਾਲ ਤੇ ਨਾ ਆਪਾਂ ਇਹ ਵਿਪਿੰਗ ਕਰੀਮ ਲਾ ਲਾਂਗੇ ਪਹਿਲਾਂ। ਤੇ ਕਰੀਮ ਇਸ ਤਰੀਕੇ ਨਾਲ ਸੈੱਟ ਕਰ ਲਈ ਤੇ ਹੁਣ ਆਪਾਂ ਬ੍ਰੈਡ ਦੇ ਪੀਸ ਰੱਖਾਂਗੇ। ਇੱਕ ਲੇਅਰ ਹੈ ਜਿਹੜੀ ਆਪਾਂ ਚਾਰ ਬ੍ਰੈਡਾਂ ਦੀ ਤਿਆਰ ਕਰਾਂਗੇ ਇਸ ਤਰੀਕੇ ਨਾਲ। ਤੇ ਹੁਣ ਜੀ ਇਹਦੇ ਉੱਪਰ ਆਪਾਂ ਇਹ ਜੂਸ ਵਾਲਾ ਜਿਹੜਾ ਸਿਰਪ ਬਣਾ ਕੇ ਰੱਖਿਆ ਸੀ ਨਾ, ਇਹ ਲਾ ਦਿਆਂਗੇ ਵੀ ਵਧੀਆ ਇਹਨਾਂ ਦੇ ਵਿੱਚ ਟੇਸਟ ਆ ਜੇ। ਤੇ ਹੁਣ ਜੀ ਇਸ ਤਰੀਕੇ ਨਾਲ ਵਿਪਿੰਗ ਕਰੀਮ ਹੈ ਜਿਹੜੀ ਆਪਾਂ ਲਾ ਦਿਆਂਗੇ। ਸਾਰੇ ਬ੍ਰੈਡਾਂ ਨੂੰ ਨਾ ਪਹਿਲਾਂ ਆਪਾਂ ਕਵਰ ਕਰ ਦਿਆਂਗੇ। ਇਸ ਤਰੀਕੇ ਦੇ ਲਿਫਾਫੇ ਦੇ ਵਿੱਚ ਤੁਸੀਂ ਕਰੀਮ ਐਡ ਕਰ ਲਿਓ, ਫਿਰ ਇਹਦੇ ਨਾਲ ਆਸਾਨੀ ਰਹਿੰਦੀ ਹੈਗੀ। ਤੇ ਹੁਣ ਜੀ ਇਸ ਤਰੀਕੇ ਨਾਲ ਨਾ ਕਰੀਮ ਨੂੰ ਆਪਾਂ ਸੈੱਟ ਕਰ ਦਿਆਂਗੇ। ਆਪਣੇ ਘਰੇ ਆਸਾਨੀ ਨਾਲ ਇਸ ਤਰੀਕੇ ਦੇ ਖੁਰਚਣੇ ਤਾਂ ਮਿਲ ਹੀ ਜਾਂਦੇ ਆ ਤੇ ਉਹਦੇ ਨਾਲ ਕਰੀਮ ਨੂੰ ਆਪਾਂ ਵਧੀਆ ਫਲੈਟ ਬਣਾ ਦਿਆਂਗੇ ਇਸ ਤਰੀਕੇ ਨਾਲ, ਦੇਖੋ। ਤੇ ਹੁਣ ਜੀ ਆਪਾਂ ਦੂਜੀ ਲੇਅਰ ਸੈੱਟ ਕਰ ਦਿਆਂਗੇ ਇਹਦੇ ਉੱਪਰ ਇਸ ਤਰੀਕੇ ਨਾਲ। ਇਹਦੇ ਉੱਪਰ ਵੀ ਆਪਾਂ ਸਿਰਪ ਲਾ ਦਿਆਂਗੇ ਜਿਹੜਾ ਆਪਾਂ ਬਣਾ ਕੇ ਰੱਖਿਆ ਸੀ। ਤੇ ਇਹਦੇ ਉੱਪਰ ਵੀ ਇਸ ਤਰੀਕੇ ਨਾਲ ਕਰੀਮ ਹੈ ਜਿਹੜੀ ਆਪਾਂ ਲਾ ਦਿਆਂਗੇ। ਇਸ ਤਰੀਕੇ ਨਾਲ ਜੀ ਆਹ ਕਰੀਮ ਨੂੰ ਵੀ ਆਪਾਂ ਸੈੱਟ ਕਰਤਾ ਤੇ ਹੁਣ ਲਾਸਟ ਲੇਅਰ ਆਪਾਂ ਇਸ ਤਰੀਕੇ ਨਾਲ ਸੈੱਟ ਕਰ ਦਿਆਂਗੇ ਕੇਕ ਦੀ। ਤੇ ਇਸ ਤਰੀਕੇ ਨਾਲ ਜੀ ਕੇਕ ਨੂੰ ਆਪਾਂ ਫਿਨਿਸ਼ਿੰਗ ਦੇ ਦਿਆਂਗੇ ਉੱਪਰੋਂ ਵਧੀਆ। ਤੇ ਸਾਈਡਾਂ ਤੇ ਵੀ ਆਪਾਂ ਇੱਧਰ ਜਿਹੜੀ ਕਰੀਮ ਹੈ ਇਸ ਤਰੀਕੇ ਨਾਲ ਲਗਾਤੀ ਸੀ ਤੇ ਇਹਨੂੰ ਵੀ ਆਪਾਂ ਇਸ ਤਰੀਕੇ ਨਾਲ ਜਿਹੜਾ ਕਿਨਾਰੀਆਂ ਤੋਂ ਸੈੱਟ ਕਰ ਦਿਆਂਗੇ ਵਧੀਆ, ਘੁਮਾਉਂਦੇ ਹੋਏ ਥਾਲ ਨੂੰ ਇਸ ਤਰੀਕੇ ਨਾਲ।
ਤੇ ਬਹੁਤ ਹੀ ਆਸਾਨ ਤਰੀਕੇ ਨਾਲ ਜੀ ਕਰੀਮ ਨੂੰ ਵੀ ਆਪਾਂ ਸੈੱਟ ਕਰਤਾ। ਬਿਲਕੁਲ ਆਪਾਂ ਚੌਰਸ ਕੇਕ ਬਣਾਇਆ ਇਹ, ਇਸ ਤਰੀਕੇ ਨਾਲ ਕੇਕ ਬਣਾਇਆ ਬਹੁਤ ਹੀ ਸੋਹਣਾ ਲੱਗਦਾ। ਹੁਣ ਜਿਹੜਾ ਔਰੇਂਜ ਗਲੇਜ਼ ਬਣਾਇਆ ਸੀ ਆਪਾਂ, ਉਹਨੂੰ ਇੱਕ ਲਿਫਾਫੇ ਦੇ ਵਿੱਚ ਭਰ ਕੇ ਮੈਂ ਇਸ ਤਰੀਕੇ ਨਾਲ ਤੇ ਉਹਦੀ ਮਦਦ ਨਾਲ ਮੈਂ ਲਾਈਨਾਂ ਡਰਾ ਕਰ ਦੂੰਗੀ। ਕਿਨਾਰੀਆਂ ਤੇ ਵੀ ਥੋੜਾ ਜਿਹਾ ਡਿਜ਼ਾਈਨ ਬਣਾ ਦੂੰਗੀ। ਇਹਦੇ ਨਾਲ ਕੇਕ ਦੇ ਵਿੱਚ ਟੇਸਟ ਵੀ ਬਹੁਤ ਵਧੀਆ ਆਊਗਾ ਤੇ ਕੇਕ ਦੇਖਣ 'ਚ ਵੀ ਸੋਹਣਾ ਲੱਗੂਗਾ ਤੇ ਬਹੁਤ ਹੀ ਘੱਟ ਬਜਟ ਦੇ ਵਿੱਚ ਆਪਾਂ ਘਰ ਦੇ ਵਿੱਚ ਹੈ ਜਿਹੜਾ ਕੇਕ ਨੂੰ ਸਜਾ ਲਾਂਗੇ। ਹੁਣ ਟੁੱਥਪਿਕ ਦੀ ਮਦਦ ਨਾਲ ਆਪਾਂ ਇਸ ਤਰੀਕੇ ਨਾਲ ਜਿਹੜਾ ਥੋੜਾ ਜਿਹਾ ਫਿਨਿਸ਼ਿੰਗ ਹੋਰ ਦੇ ਦਾਂਗੇ, ਯਾਨੀ ਕਿ ਥੋੜਾ ਜਿਹਾ ਡਿਜ਼ਾਈਨ ਹੋਰ ਬਣਾ ਦਿਆਂਗੇ। ਤੇ ਤੁਸੀਂ ਦੇਖ ਸਕਦੇ ਹੋ ਕਿੰਨਾ ਵਧੀਆ ਕੇਕ ਤਿਆਰ ਹੋ ਗਿਆ। ਤੇ ਬਿਲਕੁਲ ਲਾਸਟ ਤੇ ਨਾ ਪਾਈਪਿੰਗ ਬੈਗ ਦੇ ਵਿੱਚ ਜਿਹੜੀ ਕਰੀਮ ਬਚ ਗਈ ਸੀ, ਮੈਂ ਉਹ ਭਰ ਲਈ ਸੀ। ਤੇ ਮੇਰੇ ਕੋਲੇ ਘਰ ਦੇ ਵਿੱਚ ਸੀਗੀ ਇਸ ਤਰੀਕੇ ਦੀ ਨੋਜ਼ਲ, ਤੇ ਨੋਜ਼ਲ ਦੀ ਮਦਦ ਨਾਲ ਆਪਾਂ ਥੋੜਾ ਜਿਹਾ ਡਿਜ਼ਾਈਨ ਹੈ ਜਿਹੜਾ ਹੋਰ ਬਣਾ ਦਿਆਂਗੇ ਇਸ ਤਰੀਕੇ ਨਾਲ। ਕੇਕ ਆਪਣਾ ਬਿਲਕੁਲ ਤਿਆਰ ਹੋ ਗਿਆ। ਕੇਕ ਨੂੰ ਸਜਾ ਕੇ ਆਪਾਂ ਠੰਡਾ ਹੋਣ ਦੇ ਲਈ ਫਰਿੱਜ ਦੇ ਵਿੱਚ ਰੱਖ ਦਿਆਂਗੇ ਅੱਧਾ ਜਾਂ 1 ਘੰਟਾ। ਜਦੋਂ ਕੇਕ ਠੰਡਾ ਠੰਡਾ ਆਪਾਂ ਸਰਵ ਕਰਾਂਗੇ ਨਾ, ਬਹੁਤ ਟੇਸਟੀ ਲੱਗੂਗਾ। ਸੋ ਬਿਲਕੁਲ ਤੁਸੀਂ ਚਿਲਡ ਕੇਕ ਨੂੰ ਸਰਵ ਕਰਨਾ ਹੈ। ਤੇ ਇਸ ਤਰੀਕੇ ਨਾਲ ਜੀ ਕੇਕ ਨੂੰ ਆਪਾਂ ਸਜਾ ਲਿਆ। ਬਹੁਤ ਹੀ ਸੋਹਣਾ ਕੇਕ ਬਣ ਕੇ ਤਿਆਰ ਹੋ ਗਿਆ, ਟੇਸਟੀ ਵੀ ਬਹੁਤ ਬਣਦਾ ਹੈ ਤੇ ਬਹੁਤ ਹੀ ਘੱਟ ਸਮੇਂ 'ਚ, ਬਹੁਤ ਹੀ ਘੱਟ ਮੁੱਲ 'ਚ ਤੁਸੀਂ ਇਸ ਤਰੀਕੇ ਨਾਲ ਜਿਹੜਾ ਕੇਕ ਘਰ ਦੇ ਵਿੱਚ ਤਿਆਰ ਕਰ ਸਕਦੇ ਹੋ। ਬੱਚਿਆਂ ਦਾ ਬਰਥਡੇ ਸੈਲੀਬ੍ਰੇਟ ਕਰ ਰਹੇ ਹੋ ਜਾਂ ਕੋਈ ਵੀ ਤੁਹਾਡੀ ਐਨੀਵਰਸਰੀ ਹੈ ਜਾਂ ਕੋਈ ਵੀ ਸੈਲੀਬ੍ਰੇਸ਼ਨ ਕਰ ਰਹੇ ਹੋ ਤੁਸੀਂ, ਤਾਂ ਇਸ ਤਰੀਕੇ ਨਾਲ ਕੇਕ ਹੈ ਜਿਹੜਾ ਤੁਸੀਂ ਝਟਪਟ ਬਣਾ ਸਕਦੇ ਹੋ ਘੱਟ ਖਰਚੇ 'ਚ। ਜ਼ਰੂਰ ਇਸ ਕੇਕ ਦੀ ਰੈਸਪੀ ਨੂੰ ਘਰੇ ਟਰਾਈ ਕਰਿਓ, ਬਾਅਦ ਵਿੱਚ ਕਮੈਂਟ ਕਰਕੇ ਜ਼ਰੂਰ ਦੱਸਿਓ। ਜੇਕਰ ਤੁਹਾਨੂੰ ਇਹ ਰੈਸਪੀ, ਇਹ ਵੀਡੀਓ ਵਧੀਆ ਲੱਗੀ, ਤੁਸੀਂ ਲਾਈਕ ਜ਼ਰੂਰ ਕਰਿਓ, ਵੱਧ ਤੋਂ ਵੱਧ ਸ਼ੇਅਰ ਕਰਿਓ ਜੀ ਤੇ ਆਪਣੇ ਚੈਨਲ ਨੂੰ ਹੁਣੇ ਸਬਸਕ੍ਰਾਈਬ ਕਰ ਲਓ ਜੇਕਰ ਪਹਿਲੀ ਵਾਰ ਵੀਡੀਓ ਦੇਖ ਰਹੇ ਹੋ। ਆਪਾਂ ਮਿਲਾਂਗੇ ਨੈਕਸਟ ਰੈਸਪੀ ਦੇ ਨਾਲ, ਕਿਸੇ ਨੈਕਸਟ ਵੀਡੀਓ ਦੇ ਨਾਲ। ਤਦ ਤੱਕ ਲਈ ਤੁਹਾਨੂੰ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।
Perfect, perfect.